ਹਾਂਜੀ ਵਾਹਿਗੁਰੂ ਜੀ ਦਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਇਹ ਮੇਰੀ ਖਾਸ ਅਪੀਲ ਹੈ ਪੰਜਾਬ ਤੋਂ ਬਾਹਰ ਰਹਿੰਦੇ ਮੇਰੇ ਪੰਜਾਬੀ ਭਰਾਵਾਂ ਨੂੰ ਚਾਹੇ ਉਹ ਯੂਪੀ ਰਹਿੰਦੇ ਆ ਚਾਹੇ ਉਹ ਐਮਪੀ ਰਹਿੰਦੇ ਆ ਚਾਹੇ ਉਹ ਬੰਗਾਲ ਰਹਿੰਦੇ ਆ ਚਾਹੇ ਉਹ ਕਰਨਾਟਕਾ ਰਹਿੰਦੇ ਆ ਚਾਹੇ ਤਾਮਿਲਨਾਡੂ ਕਿਤੇ ਵੀ ਰਹਿੰਦੇ ਕਿਸੇ ਵੀ ਸੂਬੇ ਚ ਹਰਿਆਣਾ ਰਾਜਸਥਾਨ ਕਿਤੇ ਵੀ ਰਹਿੰਦੇ ਆ ਮੇਰੀ ਇਹ ਅਪੀਲ ਉਹਨਾਂ ਲਈ ਆ ਕਿਉਂਕਿ ਮੈਂ ਅੱਜ ਬੈਠਾ ਕਿਸਾਨੀ ਮੋਰਚੇ ਤੇ ਅਸੀਂ ਬੈਠੇ ਆ ਤੇ ਮੇਰੇ ਨਾਲ ਬਾਈ ਬੈਠੇ ਨੇ ਐਮਪੀ ਤੋਂ ਮਧ ਪ੍ਰਦੇਸ਼ ਤੋਂ ਆਏ ਹੋਏ ਸਾਰੇ ਆ ਬਾਈ ਮਧ ਪ੍ਰਦੇਸ਼ ਤੋਂ ਆਏ ਨੇ ਮੋਰਚੇ ਦੇ ਵਿੱਚ ਹਿੱਸਾ ਲੈਣ ਦੇ ਲਈ ਤਾਂ ਮੈਂ ਇਹਨਾਂ ਨੂੰ ਇੱਕ ਅਪੀਲ ਬੇਨਤੀ ਕੀਤੀ ਪੁੱਛਿਆ ਮਹਾਪਾਇ ਜੀ ਤੁਹਾਡੇ ਬੱਚੇ ਪੰਜਾਬੀ ਬੋਲੀ ਨਾਲ ਜੁੜੇ ਹੋਏ ਆ ਇਹ ਕਹਿੰਦੇ ਬਾਈ ਬਹੁਤ ਇਹ ਨਹੀਂ ਮਾੜੇ ਮੋٹے ਹੀ ਆ ਤਾਂ ਮੈਂ ਇਹਨਾਂ ਨੂੰ ਇੱਕ ਗੱਲ ਕਹੀ ਇਹਨਾਂ ਨੂੰ ਵੀ ਕਹੀ ਤੇ ਸੋਨ ਨੂੰ ਵੀ ਕਹਿਣਾ ਚਾਹਣਾ ਜਿਹੜੇ ਪੰਜਾਬ ਤੋਂ ਬਾਹਰ ਦੇ ਸੂਬਿਆਂ 'ਚ ਬੈਠੇ ਆ ਕਿਉਂਕਿ ਬਾਹਰਲੇ ਸੂਬਿਆਂ ਦੇ ਵਿੱਚ ਪੰਜਾਬੀ ਜਿਹੜੀ ਹੈਗੀ ਆ ਸਕੂਲਾਂ 'ਚ ਨਹੀਂ ਪੜਾਈ ਜਾਂਦੀ ਥੋੜੇ ਮੋٹے ਹਰਿਆਣੇ ਦੇ ਕੁਝ ਜ਼ਿਲ੍ਹੇ ਹੁਣ ਇਸੇ ਪੜਾਈ ਜਾਂਦੀ ਹੋਣੀ ਆ ਜਾਂ ਮਾੜਾ ਮੋੜਾ ਰਾਜਸਥਾਨ 'ਚ ਹੋਣੀ ਆ ਤੇ ਨਹੀਂ ਬਾਕੀ ਸੂਬਿਆਂ 'ਚ ਪੰਜਾਬੀ ਨਹੀਂ ਪੜਾਈ ਜਾਂਦੀ ਤਾਂ ਮੈਂ ਤੁਹਾਨੂੰ ਖਾਸ ਅਪੀਲ ਕਰਦਾ ਕਿ ਕਿਸੇ ਵੀ ਕੌਮ ਦਾ ਜਿਹੜਾ ਮੁੱਢ ਹੁੰਦਾ ਹੈ ਕਿਸੇ ਕੌਮ ਦੀ ਪਛਾਣ ਹੁੰਦੀ ਹੈ ਉਹਦੀ ਬੋਲੀ ਹੁੰਦੀ ਹੈ ਜਦੋਂ ਕਿਸੇ ਕੌਮ ਦੀ ਬੋਲੀ ਮਰਦੀ ਆ ਉਸ ਤੋਂ ਬਾਅਦ ਉਸ ਕੌਮ ਦਾ ਨਾਮ ਉਹ ਨਿਸ਼ਾਨ ਦੁਨੀਆ ਤੋਂ ਮਿਟ ਜਾਂਦਾ ਹੈ ਉਹ ਦੁਨੀਆ ਤੋਂ ਖਤਮ ਹੋ ਜਾਂਦੀ ਆ ਕੌਮ ਜਿਹੜੀ ਕਾਮ ਦੀ ਬੋਲੀ ਮਰ ਜਾਂਦੀ ਹੈ ਛੋਡਾ ਇਤਿਹਾਸ ਛੋਡਾ ਧਰਮ ਛੋਡਾ ਸਾਹਿਤ ਛੋਡੇ ਕਿੱਸੇ ਕਹਾਣੀਆਂ ਗੀਤ ਸੰਗੀਤ ਛੋਡੀ ਪਛਾਣ ਛੋਡੀ ਬੋਲੀ ਨਾਲ ਸੋ ਪੰਜਾਬੀਓ ਇਹਨਾਂ ਬਾਈਆਂ ਨੂੰ ਵੀ ਅਪੀਲ ਕੀਤੀ ਜੇ ਵੀ ਸੋਲੇ ਸਕੂਲਾਂ ਚ ਤਾਂ ਬੋਲੀ ਨਹੀਂ ਪੜਾਈ ਜਾਂਦੀ ਪਰ ਤੁਸੀਂ ਘੱਟੋ ਘੱਟ ਇਹ ਅਭਰਾਲਾ ਕਰੋ ਵੀ ਆਪਣੇ ਗੁਰੂ ਘਰਾਂ ਦੇ ਵਿੱਚ ਜਿਹਦੇ ਗ੍ਰੰਥੀ ਹੁੰਦੇ ਆ ਪਾਠ ਪੜ੍ਹਦੇ ਆ ਜਾਂ ਕੀਰਤਨ ਕਰਨ ਵਾਲੇ ਸਿੰਘ ਨੇ ਕੀਤਨੀਆਂ ਸਿੰਘਾਂ ਉਹਨਾਂ ਕੋਲੇ ਆਪਣੇ ਜਵਾਕਾਂ ਦੀਆਂ ਕਲਾਸਾਂ ਜ਼ਰੂਰ ਲਵਾਓ ਕੱਲੀ ਪੰਜਾਬੀ ਦੀ ਖਾਤਰ ਇਹ ਬਾਈ ਸਹਿਮਤ ਵੀ ਹੋਏ ਆ ਵੀ ਬਿਲਕੁਲ ਅਸੀਂ ਇਹ ਗੱਲ ਤੇ ਜਾ ਕੇ ਅਮਲ ਕਰਾਂਗੇ ਸੋ ਨੂੰ ਹੀ ਮੈਂ ਕਹਿਣਾ ਚਾਹੁੰਦਾ ਵੀ ਜਿੰਨੇ ਬਾਹਰ ਦੇ ਸੂਬਿਆਂ 'ਚ ਬੈਠੇ ਆ ਬਾਈ ਇਹ ਗੱਲ ਤੇ ਮੇਰੀ ਤੇ ਗੌਰ ਕਰਿਓ ਇਹ ਬਹੁਤ ਜ਼ਰੂਰੀ ਆ ਬੋਲੀ ਦੀ ਮਹੱਤਤਾ ਬਹੁਤ ਜ਼ਰੂਰੀ ਆ ਕਿਸੇ ਕੌਮ ਲਈ ਇਸ ਕਰਕੇ ਮੇਰਾ ਸਭ ਤੋਂ ਵੱਧ ਜੋਰ ਬੋਲੀ ਤੇ ਲੱਗਿਆ ਹੋਇਆ ਰੰਗ ਵੀ ਮਾਰੇ ਬੋਰਡਾਂ ਦੇ ਸਕੂਲਾਂ 'ਚ ਵੀ ਗਿਆ ਪਰਚੇ ਪਾਏ ਜੇਲ੍ਹ ਵੀ ਇਕੱਠੀ ਮੈਂ ਕਮਲਾ ਨਹੀਂ ਮੈਂ ਲੜਦਾ ਫਿਰਦਾ ਬੋਲੀ ਬੋਲੀ ਕੂਕਦਾ ਫਿਰਦਾ ਬੋਲੀ ਬਹੁਤ ਵੱਡੀ ਚੀਜ਼ ਐ ਕਿਸੇ ਕਾਮ ਲਈ ਜੇ ਤੁਸੀਂ ਬਾਹਰ ਜਾਂਦੇ ਹੋ ਕਿਸੇ ਯੂਰਪ 'ਚ ਜਾਂਦੇ ਆ ਉਹਨਾਂ ਮੁਲਕਾਂ ਦੀ ਆਪਣੀ ਬੋਲੀ ਆ ਚੀਨ ਦੀ ਆਪਣੀ ਬੋਲੀ ਆ ਜਾਪਾਨੀਆਂ ਦੀ ਆਪਣੀ ਬੋਲੀ ਐ ਜਰਮਨੀਆ ਦੀ ਆਪਣੀ ਬੋਲੀ ਐ ਉਹ ਕਦੇ ਵੀ ਬੋਲੀ ਦੇ ਨਾਲ ਆਪਣੀ ਮਾਂ ਬੋਲੀ ਨਾਲ ਸਮਝੌਤਾ ਨਹੀਂ ਕਰਦੇ ਆ ਦੱਖਣ ਵਾਲੇ ਦੇਖ ਲਓ ਤੰਮਲ ਵਾਲੇ ਦੇਖ ਲਓ ਤਾਮਲ ਦੇ ਲੋਕ ਨੇ ਕਰਨ ਲੋਕ ਦੇਖ ਲੋ ਬੰਗਾਲੀ ਦੇਖ ਲੋ ਵਿਰਾਤੀ ਮਰਾਠੇ ਆਪਣੀ ਬੋਲੀ ਨਾਲ ਸੰਤਾਨ ਨਹੀਂ ਕਰਦੇ ਪਰ ਪੰਜਾਬੀਓ ਅਸੀਂ ਪੈਸਾ ਬਹੁਤ ਕਮਾ ਲਿਆ ਬਾਹਰ ਦੇ ਸੂਬਿਆਂ ਦੀ ਬਾਗ ਗਈ ਵੱਡੀਆਂ-ਵੱਡੀਆਂ ਟਰਾਂਸਪੋਰਟਾਂ ਖੜੀਆਂ ਕਰ ਲਈਆਂ ਵੱਡੀਆਂ-ਵੱਡੀਆਂ ਕੋਠੀਆਂ ਖੜੀਆਂ ਕਰ ਲਈਆਂ ਬਹੁਤ ਜ਼ਿਆਦਾ ਨਾਲ ਜੋੜਨੀਆਂ ਪਰ ਆਪਣੇ ਅਸਲ ਅਸੂਲ ਨਾਲੋਂ ਆਪਣੇ ਜਿਹੜੀ ਸੋਡੇ ਮੂਲ ਆ ਉਹ ਟੁੱਟ ਗਏ ਆ ਆਪਣੀ ਬੋਲੀ ਉਹ ਟੁੱਟ ਗਏ ਆ ਬੋਲੀ ਨਾਲ ਟੁੱਟ ਗਈ ਪੱਲੇ ਕੱਖ ਨਹੀਂ ਰਹਿਣਾ ਨਾ ਸੋਡੀਆਂ ਜ਼ਮੀਨਾਂ ਜਾਇਦਾਦਾਂ ਇਹ ਮਹਿਲ ਮਾੜੀਆਂ ਇਹ ਮਿੱਟੀ ਢੇਰੀ ਆ ਬਈ ਇਹ ਖਾਕ ਐ ਇਹ ਸਵਾਹ ਸਾਰੀਆਂ ਤੁਹਾਡੇ ਦੀ ਤੁਹਾਡੀ ਬੋਲੀ ਨਾ ਜਾਂਦੀ ਰਹੀ ਬੋਲੀ ਊੜੇ ਆੜੇ ਨਾ ਆਏ ਤਾਂ ਗਰਵਾਨੀ ਕਿੱਥੋਂ ਪੜਨਗੇ ਗਰਵਾਨੀ ਨਹੀਂ ਪੜਨਗੇ ਨਾ ਧਰਮ ਨਾਲ ਜੁੜਨਾ ਇਤਿਹਾਸ ਨਾਲ ਜੁੜਨਾ ਨਾ ਪਛਾਣ ਬਣੇ ਕੋਈ ਆਪਾਂ ਕਹਿੰਦੇ ਅਸੀਂ ਪੰਜਾਬੀ ਆ ਬੋਲੀ ਸਾਡੀ ਪਛਾਣ ਆ ਸੋ ਮੇਰਾ ਵੀ ਤੁਹਾਨੂੰ ਹੱਥ ਬੰਨ ਕੇ ਮੇਰੀ ਬੇਨਤੀ ਐ ਮੈਂ ਪਿੱਛੇ ਜੇ ਕਲਕੱਤੇ ਵੀ ਜਾ ਕੇ ਆਇਆ ਤੇ ਪੰਜਾਬੀਆਂ ਨੂੰ ਬੇਨਤੀ ਕਰਕੇ ਆਇਆ ਮੈਂ ਦੱਖਣ ਚ ਜਾ ਕੇ ਆਇਆ ਕਰਨਾਟਕਾ ਤਾਮਲਲੜ ਉੱਥੇ ਬੇਨਤੀ ਕਰਕੇ ਆਇਆ ਮੈਂ ਰਾਜਸਥਾਨ ਵੀ ਜਾਣਾ ਬੇਨਤੀ ਕਰਦਾ ਹਰਿਆਣਾ ਜੀ ਵੀ ਮੈਂ ਜਾਣਾ ਰਹਿਣਾ ਬੇਨਤੀ ਕਰਦਾ ਪਰ ਜਿੱਥੇ ਜਿੱਥੇ ਮੈਂ ਨਹੀਂ ਕਦੇ ਗਿਆ ਜਾਂ ਮੇਰੀ ਗੱਲਬਾਤ ਨਹੀਂ ਹੋਈ ਉਹਨਾਂ ਭਰਾਵਾਂ ਨੂੰ ਉਹਨਾਂ ਭੈਣਾਂ ਨੂੰ ਮਾਮਾ ਨੂੰ ਮੇਰੀ اپੀਲ ਹੈ ਜਿਹੜੀਆਂ ਬਖ ਬਖ ਸੂਬਿਆਂ 'ਚ ਆਪਾਂ ਬੈਠੇ ਆ ਕਿ ਆਪਣੇ ਬੱਚਿਆਂ ਨੂੰ ਜਿਵੇਂ ਮਰਜ਼ੀ ਕਰਕੇ ਆਪਣਾ ਸਮੇਂ ਜੋ ਸਮਾਂ ਕੱਢ ਕੇ ਜੋ ਮਰਜ਼ੀ ਤੁਹਾਡਾ ਨੁਕਸਾਨ ਹੁੰਦਾ ਕੰਮਕਾਰ ਦਾ ਪਰ ਬੋਲੀ ਨਾਲ ਦੂਰ ਨਾ ਹੋਣ ਦਿਓ ਕੰਮਕਾਰ ਦਾ ਕਾਟਾ ਪੂਰਾ ਹੋ ਜੂਗਾ ਇਨਸਾਨ ਦਾ ਖੱਪਾ ਪੂਰਿਆ ਜਾਣਾ ਜੇ ਬੋਲੀ ਮਰ ਗਈ ਇੱਕ ਵਾਰੀ ਇਹ ਮੁੜ ਕੇ ਕਿਸੇ ਵੀ ਰੂਪ ਦੇ ਵਿੱਚ ਆਪਣੇ ਕੋਲੇ ਆਉਣੀ ਨਹੀਂ ਨਾ ਅਰਬੀ ਨਾ ਖਰਬੀ ਇਹਦੀ ਕੋਈ ਕੀਮਤ ਹੀ ਨਹੀਂ ਨਫੇ ਇਨਸਾਨ ਜ਼ਿੰਦਗੀ 'ਚ ਬਹੁਤ ਚੱਲਦੇ ਰਹਿੰਦੇ ਆ ਪੈਸਾ ਹੱਥਾਂ ਦੀ ਮੈਲ ਆਉਂਦਾ ਜਾਂਦਾ ਰਹਿੰਦਾ ਪਰ ਤੁਹਾਡੀ ਬੋਲੀ ਨੇ ਇੱਕ ਵਾਰੀ ਚਲੀ ਗਈ ਮੁੜ ਕੇ ਵਾਪਸ ਨਹੀਂ ਆਉਣੀ ਤੁਹਾਨੂੰ ਹੱਥੋਂ ਮਨ ਤੇ ਅਪੀਲ ਹੈ ਕਿ ਤੁਸੀਂ ਆਪਣੇ ਬੱਚਿਆਂ ਨੂੰ ਗੁਰਦੁਆਰਿਆਂ ਦੇ ਵਿੱਚ ਕਲਾਸਾਂ ਰਾਹੀਂ ਜਾਂ ਜਿਵੇਂ ਵੀ ਮਰਜ਼ੀ ਤੁਸੀਂ ਜੋੜ ਸਕਦੇ ਹੋ ਆਪਣੇ ਬੱਚਿਆਂ ਨੂੰ ਆਪਣੀ ਬੋਲੀ ਨਾਲ ਜੋੜਿਓ ਮਾਂ ਬੋਲੀ ਪੰਜਾਬੀ ਜੈ ਹਾਂ ਜੈ ਜਵਾਹਰ